ਗੁਰਮੁਖੇ ਹਰ ਪਾਇਆ। ਧੀਆਂ ਵਾਲਿਓ, ਧੀਆਂ ਵੱਲ ਨਿਗਾਹ ਮਾਰੋ, ਇਹ ਹੁੰਦੀਆਂ ਕਿੰਨੀਆਂ ਪਿਆਰੀਆਂ ਨੇ। ਪਾਲ ਪੋਸ ਕੇ ਤੇ ਘਰੋਂ ਤੋਰ ਦੇਣਾ, ਤੇ ਗੱਲਾਂ ਨਾ ਜਾਂਦੀਆਂ ਸਹਾਰੀਆਂ ਨੇ, ਤੇ ਗੱਲਾਂ ਨਾ ਜਾਂਦੀਆਂ ਸਹਾਰੀਆਂ ਨੇ। ਬਾਬਾ ਓਏ ਡਾਢਿਆ ਰੱਬਾ, ਤੂੰ ਆਹ ਕੀ ਖੇਡ ਬਣਾਈ, ਕਿੱਥੇ ਧੀਆਂ ਜੰਮਦਾ ਜਾਂ ਕਿੱਥੇ ਵਾਂਗ ਫੜਾਈ। ਇਹ ਬਲਬਲੇ ਹੁੰਦੇ ਆ ਭਾਈ ਧੀਆਂ ਦੇ, ਜਿਹੜੇ ਘਰ ਦੇ ਵਿੱਚ ਧੀ ਮਾਪਿਆਂ ਦੇ ਅੰਚਲ ਵਿੱਚ ਰਹਿ ਕੇ ਪਲੀ ਵੱਡੀ ਹੁੰਦੀ ਹੈ, ਜਦ ਜਾਣਾ ਪੈਂਦਾ ਨਾ, ਪਰਿਵਾਰ ਨਾਲੋਂ ਵਿਛੋੜਾ ਹੁੰਦਾ, ਭੈਣਾਂ ਭਰਾਵਾਂ ਦੇ ਨਾਲੋਂ, ਬਹੁਤ ਵੱਡੀ ਗੱਲ ਹੈ ਭਾਈ। ਇਹ ਬਲਬਲੇ ਹੁੰਦੇ ਐ। ਤੇ ਇੱਕ ਸ਼ਾਇਰ ਹੋਰ ਲਿਖਦਾ ਹੈ, ਸੋਨਾ ਪਵੇ ਕੁਠਾਲੀ ਵਿੱਚ ਤਾਂ ਬਣਨ ਗਹਿਣੇ, ਤੇ ਡਲੀ ਕਿਸੇ ਪਾਸੇ, ਡਲੀ ਕਿਸੇ ਪਾਸੇ। ਪੱਕੀ ਕਣਕ ਤੇ ਮਾਲਕਾ ਸਾਂਭ ਲਈ, ਬੱਲੀ ਕਿਸੇ ਪਾਸੇ ਤੇ ਬੱਲੀ ਕਿਸੇ ਪਾਸੇ। ਇਸੇ ਤਰ੍ਹਾਂ ਧੀਆਂ ਦੇ ਸੰਜੋਗ ਲੋਕੋ, ਪਲੀ ਕਿਸੇ ਪਾਸੇ ਤੇ ਚੱਲੀ ਕਿਸੇ ਪਾਸੇ।
ਮੈਂ ਹੋਈ ਪਰਾਈ ਵੇ ਬਾਬਲਾ, ਸੁਖੀ ਵਸੇ ਘਰ ਤੇਰਾ। ਹੋਈ ਪਰਾਈ ਵੇ ਬਾਬਲਾ, ਸੁਖੀ ਵਸੇ ਘਰ ਤੇਰਾ। ਮੈਂ ਹੋਈ,
ਹੋਈ ਪਰਾਈ ਵੇ ਬਾਬਲਾ, ਸੁਖੀ ਵਸੇ ਘਰ ਤੇਰਾ। ਐ ਹੋਈ ਪਰਾਈ ਵੇ ਬਾਬਲਾ,
ਸੁਖੀ ਬਸੇ ਘਰ ਤੇਰਾ।
ਮੈਂ ਹੋਈ ਪਰਾਈ ਵੇ ਬਾਬਲਾ, ਸੁਖੀ ਬਸੇ ਘਰ ਤੇਰਾ। ਮੈਂ ਹੋਈ ਪਰਾਈ ਵੇ ਬਾਬਲਾ, ਸੁਖੀ ਬਸੇ ਘਰ ਤੇਰਾ।
ਮੈਨੂੰ ਵਿਦਾ ਕਰੋ ਸਖੀਓ। ਸਖੀਆਂ ਦੇ ਨਾਲ ਵੀ ਬੜਾ ਪ੍ਰੇਮ ਹੁੰਦਾ ਭਾਈ, ਜਦੋਂ ਵਿਛੜ ਕੇ ਜਾਣਾ ਪੈਂਦਾ ਬੜਾ ਦੁੱਖ ਲੱਗਦਾ ਹੈ। ਮੈਨੂੰ ਵਿਦਾ ਕਰੋ ਸਖੀਓ, ਨੀ ਮੈਂ ਅੱਜ ਪਰਦੇਸਣ ਹੋਈ। ਮੈਨੂੰ ਵਿਦਾ ਕਰੋ ਸਖੀਓ, ਨੀ ਮੈਂ ਅੱਜ ਪਰਦੇਸਣ ਹੋਈ। ਮੈਨੂੰ ਵਿਦਾ ਕਰੋ,
ਵਿਦਾ ਕਰੋ ਸਖੀਓ, ਮੈਂ ਅੱਜ ਪਰਦੇਸਣ ਹੋਈ। ਵਿਦਾ ਕਰੋ ਸਖੀਓ, ਮੈਂ ਅੱਜ ਪਰਦੇਸ।
ਮੈਂ ਹੋਈ।
ਮੈਨੂੰ ਵਿਦਾ ਕਰੋ ਸਖੀਓ, ਮੈਂ ਅੱਜ ਪਰਦੇਸਣ ਹੋਈ। ਮੈਨੂੰ ਵਿਦਾ ਕਰੋ ਸਖੀਓ, ਮੈਂ ਅੱਜ ਪਰਦੇਸਣ ਹੋਈ।
ਮੇਰਾ ਜ਼ੋਰ ਨਾ ਚੱਲਦਾ ਨੀ, ਮੇਰਾ ਜ਼ੋਰ ਨਾ ਚੱਲਦਾ ਨੀ, ਅੱਜ ਡੋਰ ਬਗਾਨੇ ਹੋਈ। ਮੈਨੂੰ ਵਿਦਾ ਕਰੋ ਸਖੀਓ, ਨੀ ਮੈਂ ਅੱਜ ਪਰਦੇਸਣ ਹੋਈ। ਮੈਨੂੰ ਵਿਦਾ ਕਰੋ ਸਖੀਓ, ਨੀ ਮੈਂ ਅੱਜ ਪਰਦੇਸਣ ਹੋਈ। ਮੈਨੂੰ ਵਿਦਾ।
ਵਿਦਾ ਕਰੋ ਸਖੀਓ,
ਨੀ ਮੈਂ ਅੱਜ ਪਰਦੇਸਣ ਹੋਈ। ਮੈਨੂੰ ਵਿਦਾ ਕਰੋ ਸਖੀ, ਨੀ ਮੈਂ ਅੱਜ ਪਰਦੇਸਣ ਹੋਈ।
ਮੈਨੂੰ ਵਿਦਾ ਕਰੋ ਸਖੀਓ, ਮੈਂ ਅੱਜ ਪਰਦੇਸਣ ਹੋਈ। ਵਿਦਾ ਕਰੋ ਸਖੀਓ, ਮੈਂ ਅੱਜ ਪਰਦੇਸਣ ਹੋਈ।
ਰੋਂਦੀ ਕੂੰਜ ਵਿਛੜ ਕੇ ਡਾਰੋ ਕਲਮ ਕੱਲੀ ਵੇ ਵੀਰਾ।
ਵਾਹ।
ਰੋਂਦੀ ਕੂੰਜ ਵਿਛੜ ਕੇ ਡਾਰੋ ਕਲਮ ਕੱਲੀ ਵੇ ਵੀਰਾ। ਤੇਰਾ ਕਰਕੇ ਦੇਸ ਬੇਗਾਨਾ ਮੈਂ ਤੁਰ ਚੱਲੀ ਵੇ ਵੀਰਾ। ਤੇਰਾ ਕਰਕੇ ਦੇਸ ਬੇਗਾਨਾ ਮੈਂ ਤੁਰ ਚੱਲੀ ਵੇ ਵੀਰਾ। ਤੇਰਾ ਕਰਕੇ
ਦੇਸ ਬਗਾਨਾ
ਚੱਲੀ ਵੇ ਵੀਰਾ, ਤੇਰਾ ਕਰਕੇ ਦੇਸ ਬੇਗਾਨਾ ਮੈਂ ਤੁਰ
ਚੱਲੀ ਵੇ ਵੀਰਾ।
ਰੋਟੀ ਕੂੰਜ ਵਿਛੜ ਕੇ ਡਾਰੋ ਕਲਮ ਕੱਲੀ ਵੇ ਵੀਰਾ, ਰੋਂਦੀ ਕੂੰਜ ਵਿਛੜ ਕੇ ਡਾਰੋ ਕਲਮ ਕੱਲੀ ਵੇ ਵੀਰਾ, ਤੇਰਾ ਛੱਡ ਕੇ ਦੇਸ ਬੇਗਾਨਾ ਮੈਂ ਤੁਰ ਚੱਲੀ ਵੇ ਵੀਰਾ, ਤੇਰਾ ਕਰਕੇ ਦੇਸ ਬੇਗਾਨਾ ਮੈਂ ਤੁਰ
ਚੱਲੀ ਵੇ ਵੀਰਾ।
ਤੇਰਾ ਕਰਕੇ ਦੇਸ ਬੇਗਾਨਾ
ਚੱਲੀ ਵੇ ਵੀਰਾ, ਛੱਡ ਕੇ ਦੇਸ ਬੇਗਾਨਾ ਚੱਲੀ ਵੇ ਵੀਰਾ।
ਉਹ ਧੀਆਂ ਧੰਨੇ ਪਰਾਇਆ ਹੁੰਦੀਆਂ, ਹੱਸ ਹੱਸ ਤੋਰ ਬਾਬਲਾ, ਧੀਆਂ ਧੰਨ ਨੇ ਬੇਗਾਨਾ ਹੁੰਦੀਆਂ, ਹੱਸ ਹੱਸ ਤੋਰ ਬਾਬਲਾ, ਧੀਆਂ ਧੰਨ ਨੇ
ਬੇਗਾਨਾ ਹੁੰਦੀਆਂ,
ਹੱਸ ਹੱਸ ਤੋਰ ਬਾਬਲਾ,
ਧੀਆਂ ਧੰਨ ਨੇ ਬੇਗਾਨਾ ਹੁੰਦੀਆਂ, ਹੱਸ ਹੱਸ ਤੋਰ
ਮਾਮਲਾ।
ਆ ਧੰਨ ਨੇ ਬੇਗਾਨਾ ਹੁੰਦੀਆਂ, ਹੱਸ ਹੱਸ ਤੋਰ ਬਾਬਲਾ, ਧੀਆਂ ਧੰਨ ਨੇ ਬੇਗਾਨਾ ਹੁੰਦੀਆਂ, ਹੱਸ ਹੱਸ ਤੋਰ ਬਾਬਲਾ।
ਇਹ ਤਾਂ ਰਾਂਝੇ ਰਾਣਿਆਂ ਨੇ ਨਾ ਰੱਖੀਆਂ, ਧੀਆਂ ਰਾਂਝੇ ਰਾਣਿਆਂ ਨੇ ਨਾ ਰੱਖੀਆਂ, ਤੇਰਾ ਕਾਹਦਾ ਜ਼ੋਰ ਬਾਬਲਾ, ਬੇਟੀਆਂ ਰਾਂਝੇ ਰਾਣਿਆਂ ਨੇ ਨਾ ਰੱਖੀਆਂ, ਤੇਰਾ ਕਾਹਦਾ ਜ਼ੋਰ ਬਾਬਲਾ, ਧੀਆਂ ਰਾਂਝੇ
ਰਾਜਿਆਂ ਨੇ ਨਾ ਰੱਖੀਆਂ,
ਤੇਰਾ ਕਾਹਦਾ ਜ਼ੋਰ ਬਾਬਲਾ।
ਯਾ ਰਾਜੇ ਰਾਜਿਆਂ ਨਾ ਰੱਖੀਆਂ,
ਤੇਰਾ ਕਾਹਦਾ ਜ਼ੋਰ ਬਾਬਲਾ।
ਰਾਜੇ ਰਾਜਿਆਂ ਨਾ ਰੱਖੀਆਂ, ਤੇਰਾ ਕਾਹਦਾ ਜ਼ੋਰ ਬਾਬਲਾ, ਧੀਆਂ ਰਾਜੇ ਰਾਜਿਆਂ ਨੇ ਨਾ ਰੱਖੀਆਂ, ਤੇਰਾ ਕਾਹਦਾ ਜ਼ੋਰ ਬਾਬਲਾ।
ਬਾਬਲਾ ਤੇਰਾ ਕੀ ਜ਼ੋਰ ਹੈ, ਇਹ ਤਾਂ ਰਾਜੇ ਰਾਣਿਆਂ ਨੇ ਵੀ ਨਹੀਂ ਰੱਖੀਆਂ ਭਾਈ। ਇੱਕ ਧੀ ਨੂੰ ਬਹੁਤ ਵੱਡੀ ਡਿਊਟੀ ਲਾਈ ਹੈ ਮਾਲਕ ਨੇ। ਪਹਿਲਾਂ ਧੀ ਆਪਣੇ ਮਾਪਿਆਂ ਦੇ ਘਰ ਆਪਣੇ ਪੇਕਾ ਸਵਾਰਦੀ ਹੈ, ਫੇਰ ਜਾ ਕੇ ਸਹੁਰੇ ਘਰ ਵੀ ਸਵਾਰਨ ਦਾ ਮੌਕਾ ਜਿਹੜਾ ਵਾਹਿਗੁਰੂ ਪਰਮੇਸ਼ਰ ਦਿੰਦਾ, ਫੇਰ ਆਪਣੇ ਬੱਚਿਆਂ ਤਾਈਂ ਸਵਾਰਨ ਦਾ ਵਾਹਿਗੁਰੂ ਮੌਕਾ ਦਿੰਦਾ। ਇੱਕ ਧੀ ਦੇ ਬਹੁਤ ਵੱਡੇ ਵੱਡੇ ਫਰਜ਼ ਹੁੰਦੇ ਨੇ। ਇਹ ਜਿਹੜਾ ਰੋਣ ਹੁੰਦਾ ਨਾ, ਇਹ ਜਿਹੜੇ ਹੰਝੂ ਹੁੰਦੇ ਨੇ, ਖੁਸ਼ੀਆਂ ਦੇ ਹੰਝੂ ਨੇ, ਇਹ ਵਹਿ ਜਾਣੇ ਚਾਹੀਦੇ ਹੈ। ਬਲਬਲੇ ਨੇ ਜਿਹੜੇ ਅੰਦਰ ਨਹੀਂ ਰਹਿਣੇ ਚਾਹੀਦੇ। ਪਹਿਲਾਂ ਵਾਲੇ ਸਮਿਆਂ ਦੇ ਵਿੱਚ ਜੋ ਬੱਚੀਆਂ ਭੈਣਾਂ ਬੜੀਆਂ ਸਿੱਖਿਆਵਾਂ ਗਾਉਂਦੀਆਂ, ਤੇ ਮੇਰੀ ਵੀ ਇੱਛਾ ਸੀ, ਕਿਉਂਕਿ ਮੇਰੇ ਮਿੱਤਰ ਸੋ ਸਾਡੇ ਬਾਬਾ ਜੀ ਸਤਿਕਾਰਯੋਗ ਕੁਲਵਿੰਦਰ ਸਿੰਘ ਜੀ ਤੇ ਇਹਨਾਂ ਦੇ ਭਰਾਤਾ ਭਾਈ ਸਿੰਦਾ ਸਿੰਘ, ਇਹਨਾਂ ਨਾਲ ਮੇਰਾ ਬੜਾ ਪਿਆਰ ਹੈ। ਪਿਛਲੇ ਵਾਰੀ ਵੀ ਅਸੀਂ ਆਨੰਦ ਕਾਰਜ ਕਰਕੇ ਗਏ ਬੱਚੀ ਦੇ, ਉਦੋਂ ਵੀ ਬੜਾ ਸਤਿਕਾਰ ਮਾਣ ਬਖਸ਼ਿਆ। ਹੁਣ ਵੀ ਸਪੈਸ਼ਲ ਤੌਰ ਤੇ ਸੱਦ ਕੇ ਬੇਨਤੀ ਕੀਤੀ ਇੱਕ ਮਹੀਨੇ ਪਹਿਲਾਂ ਤੋਂ ਹੀ, ਬਾਬਾ ਜੀ ਜ਼ਰੂਰ ਆਉਣਾ ਹੈ। ਸਾਨੂੰ ਬਹੁਤ ਵਧੀਆ ਲੱਗਿਆ, ਕਿਉਂਕਿ ਭਾਈ ਜਦੋਂ ਕੀਰਤਨ ਦੇ ਨਾਲ ਆਪਾਂ ਜੋ ਲਾਵਾਂ ਪੜ੍ਹਦੇ ਆ, ਜੋ ਇਹ ਆਨੰਦ ਕਾਰਜ ਹੁੰਦੇ ਆ ਤੇ ਸਮਾਂ ਲੱਗ ਜਾਂਦਾ। ਆਪ ਆਏ ਬਰਾਤੀ ਸੱਜਣਾ ਦਾ ਸਰਦਾਰ ਨਾਇਬ ਸਿੰਘ ਜੀ, ਜੋ ਕਿ ਆਪਣੇ ਸੁਪੁੱਤਰ ਕਾਕਾ ਗੁਰਪ੍ਰੀਤ ਸਿੰਘ ਦੀ ਬਰਾਤ ਲੈ ਕੇ ਆਏ ਨੇ। ਸੋ ਇਹਨਾਂ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ, ਸੇਵਕ ਪਰਿਵਾਰ ਵੱਲੋਂ, ਗੁਰੂ ਘਰ ਦੀ ਪ੍ਰਬੰਧਕ ਮੈਨੇਜਮੈਂਟ ਵੱਲੋਂ, ਦਾਸ ਵੱਲੋਂ, ਗੁਰੂ ਘਰ ਦੇ ਵਜ਼ੀਰ ਹੈੱਡ ਗ੍ਰੰਥੀ ਸਾਹਿਬ ਵੱਲੋਂ, ਸਾਰਿਆਂ ਵੱਲੋਂ ਆਪ ਜੀ ਦਾ ਧੰਨਵਾਦ ਕਰਦਾ, ਕਿਉਂਕਿ ਬਹੁਤ ਥਾਵਾਂ ਤੇ ਜਾਂਦੇ ਆ ਭਾਈ, ਨਹੀਂ ਤਾਂ ਇਹੀ ਗੱਲ ਕਹੀ ਜਾਂਦੀ ਹੈ ਵੀ ਦਬਾ ਦਬ ਕਰੋ ਜੀ, ਪੰਜ ਮਿੰਟ ਲਾਓ। ਆਪ ਜੀ ਬੜੇ ਸੂਝਵਾਨ ਹੋ, ਜਦੋਂ ਦੇ ਆਏ ਹੋ ਬੜੇ ਟਿਕਾ ਦੇ ਨਾਲ ਬੈਠੇ ਹੋ। ਗੁਰੂ ਪਾਤਸ਼ਾਹ ਕਿਰਪਾ ਕਰੇ, ਮਿਹਰ ਕਰੇ, ਇਸ ਭਾਗੀ ਜੋੜੀ ਤੇ ਦੋਹੇ ਪਰਿਵਾਰਾਂ ਦੇ ਵਿੱਚ ਸਦਾ ਏਕਤਾ ਇਤਫਾਕ ਖੁਸ਼ੀਆਂ ਖੇੜੇ ਵਸਾ ਕੇ ਨਦਰੀ ਨਦਰ ਨਿਹਾਲ ਗੁਰੂ ਪਾਤਸ਼ਾਹ ਕਰਨ। ਇਸ ਭਾਗੀ ਜੋੜੀ ਦੇ ਸਿਰ ਤੇ ਸਦਾ ਗੁਰੂ ਪਾਤਸ਼ਾਹ ਮਿਹਰ ਭਰਿਆ ਹੱਥ ਰੱਖਣ। ਆਓ ਜੀ, ਦੋਨਾਂ ਪਰਿਵਾਰਾਂ ਨੂੰ ਬਹੁਤ ਬਹੁਤ ਮੁਬਾਰਕਾਂ, ਲੱਖਾਂ ਲੱਖਾਂ ਵਾਰ ਮੁਬਾਰਕਾਂ। ਤੋ ਸਾਡੇ ਸਤਿਕਾਰਯੋਗ ਸੋ ਭਾਈ ਕੁਲਵਿੰਦਰ ਸਿੰਘ ਜੀ, ਸਿੰਦਾ ਸਿੰਘ ਜੀ, ਉਹਨਾਂ ਦਾ ਵੀ ਧੰਨਵਾਦ, ਜਿਨ੍ਹਾਂ ਨੇ ਆਪ ਰੱਬ ਵਰਗੀ ਸੰਗਤ ਦੇ ਦਰਸ਼ਨ ਕਰਵਾਏ ਹੈ। ਧੰਨਵਾਦ ਮੈਨੇਜਮੈਂਟ ਦਾ, ਬਾਬਾ ਜੀਆਂ ਦਾ, ਭਾਈ ਸਾਹਿਬ ਜੀਆਂ ਦਾ, ਸਾਰਿਆਂ ਦਾ ਹੀ ਧੰਨਵਾਦ। ਆਓ, ਬੜਾ ਸਮਾਂ ਹੋ ਚੁੱਕਿਆ ਹੈ, ਸਾਰੇ ਆਨੰਦ ਸਾਹਿਬ ਜੀ ਦੀ ਬਾਣੀ ਪੜ੍ਹ ਕੇ ਅਰਦਾਸਾਂ ਬੇਨਤੀਆਂ ਵਿੱਚ ਸ਼ਮੂਲੀਅਤ ਕਰੀਏ, ਸ਼ਾਮਲ ਹੋਣਾ ਕਰੀਏ ਜੀ। ਕੋਈ ਰਸਨਾ ਵਾਂਝੀ ਨਾ ਰਹੇ, ਸਾਰੇ ਬੋਲ ਕਰਕੇ ਹਾਜ਼ਰੀਆਂ ਭਰੋ। ਰਾਮਕਲੀ ਮਹੱਲਾ ਤੀਜਾ, ਆਨੰਦ ਇੱਕ ਓੰਕਾਰ ਸਤਿਗੁਰ ਪ੍ਰਸਾਦ।
ਆਨੰਦ ਪਿਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ। ਸਤਿਗੁਰ ਤਾਂ ਪਾਇਆ ਸਹਿਜ ਸੇਤੀ, ਮਨ ਵਜੀਆਂ
ਮਨ ਵਧਾਈਆਂ।
ਰਾਗ ਰਤਨ ਪਰਵਾਰ ਪਰੀਆਂ, ਸ਼ਬਦ ਗਾਵਣ ਆਈਆਂ। ਸਭ
ਦੋਤਾ ਗਾਵੋ ਹਰੀ ਕੇਰਾ, ਮਨ ਜਿਨੀ
ਬਸਾਇਆ।
ਕਹਿ ਨਾਨਕ ਆਨੰਦ ਹੋਆ, ਸਤਿਗੁਰੂ ਮੈਂ ਪਾਇਆ।
ਏ ਮਨ ਮੇਰਿਆ ਤੂੰ ਸਦਾ
ਰੋ ਹਰਿ ਨਾਲੇ।
ਨਾਨਕ ਹੋ ਤੂੰ ਮਨ ਮੇਰੇ, ਦੁੱਖ ਸਭ ਵਿਸਾਰਨਾ।
ਅੰਗੀਕਾਰੋ ਕਰੇ ਤੇਰਾ, ਕਾਰਜ ਸਭ ਸਵਾਰਨਾ।
ਸਭਨਾ ਗੱਲਾਂ ਸਮਰੱਥ ਸੁਆਮੀ, ਸੁਖ ਮਨੋ ਵਿਸਾਰੇ।
ਕਹਿ ਨਾਨਕ
ਮਨ ਮੇਰੇ ਸਦਾ
ਰੋ ਹਰਿ ਨਾਲੇ।
ਸਾਚੇ ਸਾਹਿਬਾ ਕਿਆ ਨਹੀਂ ਘਰ ਤੇਰਾ,
ਕਰਤਾ ਤੇਰਾ ਸਭ ਚਿਤ ਹੈ, ਜਿਸ ਦੇ ਸੋ ਪਾਵੇ।
ਜਿਸ
ਸਦਾ ਸਿਫਤ ਸਲਾਹਾ ਤੇਰੀ, ਨਾਮ ਮਨ ਵਸਾਵੇ। ਨਾਮ
ਜਿਨ ਕੈ ਮਨ ਵਸਿਆ, ਵਾਜੇ ਸ਼ਬਦ ਕਨੇਰੇ।
ਸ਼ਬਦ
ਕਹਿ ਨਾਨਕ ਸੱਚੇ ਸਾਹਿਬ ਕਿਆ ਨਹੀਂ ਘਰ ਤੇਰਾ, ਸਾਚਾ ਨਾਮ ਮੇਰਾ ਆਧਾਰੋ। ਸਤਿਨਾਮ
ਆਧਾਰ ਮੇਰਾ, ਜਿਨ ਭੁਖਾਂ ਸਭ ਗਵਾਈਆਂ।
ਕਰ ਸਾਥ ਸੁਖ ਮਨ ਆਏ ਵਸਿਆ, ਜਿਨ ਇੱਛਾ ਸਭ ਪੁੰਜਾਈਆਂ।
ਕੀਤਾ ਗੁਰ ਵੇਟੋ ਜਿਸ ਦੀਆਂ ਏ ਵਡਿਆਈਆਂ।
ਕਹਿ ਨਾਨਕ ਸੁਣੋ ਸੰਤੋ, ਸਭ ਤਰੋ ਪਿਆਰੋ, ਸਾਚਾ ਨਾਮ ਮੇਰਾ
ਆਧਾਰੋ। ਬਾਜੇ ਪੰਜ ਸ਼ਬਦ ਤਿਤ ਕਰ ਸੁਭਾਗੈ,
ਕਰ ਸੁਭਾਗੈ ਸ਼ਬਦ ਵਾਜੇ, ਕਲਾ ਜਿਤ ਕਰਤਾਰੀਆਂ।
ਪੰਜ ਦੂਤ ਤੁਧ ਵਸ ਕੀਤੇ, ਕਾਲ ਕੰਟਕ ਮਾਰਿਆ।
ਗੁਰ ਕਰਮ ਪਾਇਆ ਤੁਨ ਜਿਨ ਕੋ, ਸੇ ਨਾਮ ਹਰ ਕੈ ਲਾਗੇ।
ਕਹਿ ਨਾਨਕ ਤੈ ਸੁਖ ਹੋਆ, ਤਿਤ ਕਰ ਅਨਹਦ ਵਾਜੇ।
ਆਨੰਦ ਸੁਣੋ ਬੜ ਭਾਗੀ ਹੋ, ਸਗਲ ਮਨੋਰਥ ਪੂਰੇ।
ਪਾਰ ਬ੍ਰਹਮ ਪਦ ਪਾਇਆ, ਉਤਰੇ ਸਗਲ ਵਸੂਰੇ।
ਦੁਖ ਰੋਗ ਸੰਤਾਪ ਉਤਰੇ, ਸੁਣੇ ਸੱਚੀ ਬਾਣੀ।
ਸੰਤ ਸਾਜਨ ਭਏ ਸਰਸੇ, ਪੂਰੇ ਗੁਰ ਤੇ ਜਾਣੀ।
ਸੁਣਤੇ ਪਨੀਤ ਕਹਤੇ ਪਵਿੱਤ, ਸਤਿਗੁਰ ਰਹਿਆ ਭਰਪੂਰੇ।
ਨਾਨਕ ਗੁਰ ਚਰਨ ਲਾਗੇ, ਬਾਜੇ ਅਨਹਦ ਤੂਰੇ। ਸ਼ਲੋਕ।
ਪਵਨ ਗੁਰੂ ਪਾਣੀ ਪਿਤਾ, ਮਾਤਾ ਧਰਤ ਮਹਤ।
ਰਾਤ ਦੋਇ ਦਾਈ ਦਾਇਆ ਖੇਲੇ ਸਗਲ ਜਗਤ।
ਚੰਗਿਆਈਆਂ ਬੁਰਿਆਈਆਂ ਬਾਚੇ ਧਰਮ ਹਜ਼ੂਰ।
ਹਰ ਆਪੋ ਆਪਣੀ ਕੇ ਨੇੜੇ ਕੇ ਦੂਰ।
ਜਿਨੀ ਨਾਮ ਧਿਆਇਆ ਗਏ ਮਸਾਗਤ ਕਾਲ।
ਨਾਨਕ ਤੇ ਮੁਖ ਉਜਲੇ ਕੇਤੀ ਛੁਟੀ ਨਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਧ ਆਗੈ।